ठीक है जी एक मिनट रुके ग्रुप फोटो कर लिए एक ਇਹ ਅਮਨ ਇਹ ਵੀ ਟੈਕ ਕਰਨਾ ਹੈ ਹਾਂ ਜੀ ਇਹ ਜਿੰਨੇ ਕੋਈ ਨਹੀਂ ਕਿਉਂਕਿ ਇਹ ਨਹੀਂ ਇਹ ਨਹੀਂ ਕਿ ਮੈਂ ਤਾਂ ਬੋਲ ਰਿਹਾ ਹਾਂ ਇਧਰੋਂ ਮੇਰੇ ਅੰਦਰੋਂ ਆ ਰਿਹਾ ਹੈ ਕਿ ਕਿੰਨਾ ਰਲਾ ਲੱਗਦਾ ਹੈ ਕਿੰਨਾ ਰਲਾ ਲੱਗਦਾ ਹੈ ਕਿੰਨਾ ਰਲਾ ਲੱਗਦਾ ਹੈ ਨੈਸ਼ਨਲ ਮੈਡੀਕੋ ਆਰਗੇਨਾਈਜੇਸ਼ਨ ਸਾਡਾ 올 ਇੰਡੀਆ ਲੈਵਲ ਤੇ ਆਰਗੇਨਾਈਜੇਸ਼ਨ ਹੈ ਹਰ ਸਟੇਟ ਚੈਪਟਰ ਵੀ ਹੈ ਉਸ ਦੇ ਵਿੱਚੋਂ ਜਿਹੜਾ ਸਾਡਾ ਪੰਜਾਬ ਸਟੇਟ ਚੈਪਟਰ ਹੈ ਇਸ ਦੇ ਵਿੱਚ ਸਾਡੇ ਡਿਸਟ੍ਰਿਕਟ ਚੈਪਟਰ ਵੀ ਹੈ ਰੈਗੂਲਰ ਅਸੀਂ ਐਕਟੀਵਿਟੀਆਂ ਹਰ ਚੈਪਟਰ ਜਿਹੜਾ ਉਹ ਕਰਦਾ ਰਹਿੰਦਾ ਜਿਦਾ ਕੈਂਪ ਲਗਾਉਣੇ ਸੀਐਮਐਸ ਕਰਨੀਆਂ ਔਰ ਸਟੂਡੈਂਟਸ ਨੂੰ ਪੜਾਉਣਾ ਔਰ ਉਸ ਤੋਂ ਬਾਅਦ ਕੋਈ ਸੈਮੀਨਾਰਸ ਕਰਾ ਕਰਨੇ ਲੇਕਿਨ ਅੱਜ ਜਿੱਥੇ ਅਸੀਂ ਅੱਜ ਜਿਹੜਾ ਕੈਂਪ ਹੈ ਇਹ ਸਾਡਾ ਵਾਰਸ਼ਿਕ ਕੈਂਪ ਹੈ ਹਰ ਸਾਲ ਅਸੀਂ ਇਹ ਕੈਂਪ ਲਗਾਉਨੇ ਆਂ ਔਰ ਇਸ ਕੈਂਪ ਦਾ ਭਾਵ ਹੈ ਕਿ ਸੇਵਾ ਉੱਥੇ ਕਰਨੀ ਜਿੱਥੇ ਸੇਵਾ ਨਹੀਂ ਹੈ ਹਰ ਕੋਈ ਕੈਂਪ ਲਗਾਉਂਦਾ ਕੋਈ ਆਪਣੇ ਕਲੀਨਿਕ ਲਈ ਲਗਾਉਂਦਾ ਜਾਂ ਕਿਸੇ ਲਈ ਲਗਾਉਂਦਾ ਅਸੀਂ ਇਹ ਕੈਂਪ ਲਗਾਉਨੇ ਆਂ ਕਿ ਉਹਨਾਂ ਕੋਲ ਪਹੁੰਚੋ ਜਿੰਨਾਂ ਕੋਲ ਸੇਵਾ ਨਹੀਂ ਜਾਂਦੀ ਉਸ ਲਈ ਪੰਜਾਬ ਦੇ 6 ਬਾਰਡਰ ਡਿਸਟ੍ਰਿਕਟਸ ਸਿਰਫ ਇਹ ਕੋਈ ਕੋਈ ਜਲੰਧਰ ਵਗੈਰਾ ਯਾ ਨਹੀਂ ਬਾਰਡਰ ਡਿਸਟ੍ਰਿਕਟਸ ਦੇ ਵਿੱਚ ਇਹ ਕੈਂਪ ਲੱਗਦੇ ਆਂ ਛੇ ਡਿਸਟ੍ਰਿਕਟ ਸਾਡੇ ਜਿਸ ਅਸਲੇ ਅੰਮ੍ਰਿਤਸਰ ਗੁਰਦਾਸਪੁਰ ਤਰਨਤਾਰਨ ਪਠਾਨਕੋਟ ਫਿਰੋਜ਼ਪੁਰ ਫਾਜ਼ਿਲਕਾ ਇਹਨਾਂ ਕੈਂਪ ਲੱਗਦੇ ਆ ਐਤ ਕੀ ਅੱਗੇ ਅੰਮ੍ਰਿਤਸਰ ਅਸੀਂ ਹੈੱਡਕੁਆਰਟਰ ਇੱਥੋਂ ਟੀਮਾਂ ਭੇਜਦੇ ਸੀ ਐਤ ਕੀ ਕਿਉਂਕਿ ਏਮਜ਼ ਬਠਿੰਡਾ ਦੇ ਵੀ ਟੀਮ ਸਾਡੀ ਬੜੀ ਐਕਟਿਵ ਹੈ ਐਤ ਕੀ ਇਹ ਸਾਰਾ ਆਰਗੇਨਾਈਜੇਸ਼ਨ ਦਾ ਕੰਮ ਏਮਜ਼ ਬਠਿੰਡਾ ਤੇ ਹੋਇਆ ਹੈ ਉੱਥੇ ਆਲ ਓਵਰ ਇੰਡੀਆ ਤੋਂ ਪਹਿਲੇ ਡਾਕਟਰਸ ਤੇ ਸਟੂਡੈਂਟਸ ਐਜ਼ਲੀ ਸੇਵਾ ਲਈ ਰਜਿਸਟਰ ਕਰਾਉਂਦੇ ਆ ਇਹ ਸਾਰੇ ਡਾਕਟਰਸ ਤੇ ਸਟੂਡੈਂਟਸ ਕੱਲ ਸ਼ਾਮ ਨੂੰ ਉੱਥੇ ਬਠਿੰਡੇ ਪਹੁੰਚ ਗਏ ਸੀ। ਇਹ ਰਾਤੀ ਉੱਥੇ ਰਹੇ, ਉੱਥੇ ਫੰਕਸ਼ਨ ਹੋਇਆ, ਉੱਥੇ ਇਹਨਾਂ ਨੂੰ ਸਾਰਾ ਦੱਸਿਆ ਗਿਆ ਕਿ ਅਗਲੇ ਦਿਨ ਜਾ ਕੇ ਕੀ ਕਰਨਾ ਹੈ। ਤੇ ਅੱਜ ਸਵੇਰੇ ਉੱਥੋਂ ਬਠਿੰਡੇੋਂ 4 ਵਜੇ ਚੱਲ ਕੇ ਇੱਥੇ ਹੁਣ ਪਹੁੰਚ ਗਏ ਐ ਔਰ ਅੱਜ ਇਹ ਕੈਂਪ ਜਿਹੜਾ ਹੈ ਇਹ ਕਰਾਂਗੇ ਅਸੀਂ। ਮਰੀਜ਼ਾਂ ਦਾ ਮੁਆਇਨਾ ਹੋਏਗਾ, ਉਹਨਾਂ ਨੂੰ ਦਵਾਈਆਂ ਵੀ ਦੇਾਂਗੇ, ਉਹਨਾਂ ਨੂੰ ਸਿਹਤ ਬਾਰੇ ਜਾਣਕਾਰੀ ਵੀ ਦੇਾਂਗੇ। ਕੱਲਾ ਇਸ ਤੋਂ ਇਲਾਵਾ ਜਿਹੜੀਆਂ ਚੀਜ਼ਾਂ ਹੋਰ ਨਹੀਂ ਹੋਏ ਉਹ ਵੀ ਕਰਾਂਗੇ। ਅੱਜ ਦਾ ਦਿਨ ਅਸੀਂ ਇਹ ਸਾਰੀ ਟੀਮ ਜਿਹੜੀ ਹੈ ਇੱਥੇ ਹੀ ਰਹੇਗੀ ਕੱਲ ਅਸੀਂ ਫੇਰ ਕੈਂਪ ਇਹ ਹੀ ਟੀਮ ਜਿਹੜੀ ਹੈ ਫਤਿਹ ਫਤਿਹ ਚੱਕ ਕੈਂਪ ਕਰੇਗੀ ਔਰ ਕੱਲ ਕੈਂਪ ਖਤਮ ਕਰਕੇ 2 ਵਜੇ ਇਸ ਸਾਰੀ ਟੀਮ ਜਿਹੜੀ ਹੈ ਵਾਪਸ ਬਠਿੰਡੇ ਜਾਏਗੀ ਔਰ ਬਠਿੰਡੇ ਕੱਲ 6 ਵਜੇ ਸਾਡਾ ਵੈਲੀਡੇਟਰੀ ਫੰਕਸ਼ਨ ਜਿਹੜਾ ਹੋਏਗਾ ਜਿੱਥੇ ਬਹੁਤ ਇੰਪੋਰਟੈਂਟ ਅਸੀਂ ਉਹਨੂੰ ਫੰਕਸ਼ਨ ਕਰਨੇ ਆ ਜਿੱਥੇ ਸਾਰੇ ਪੰਜਾਬ ਤੋਂ ਘੁੰਮ ਕੇ ਆਏ ਡਾਕਟਰ ਬੱਚੇ ਸਾਰੇ ਸੀਨੀਅਰਸ ਉਹ ਉੱਥੋਂ ਦਾ ਦੱਸਦੇ ਹੈ ਕੀ ਸਾਡਾ ਤਜਰਬਾ ਹੈ ਕੀ ਹਾਲਾਤ ਹੈ ਸੇਵਾ ਬੰਦੇ ਇਹਨਾਂ ਡਿਸਟ੍ਰਿਕਟ ਚ ਔਰ ਅੱਗੋਂ ਸਾਨੂੰ ਕੀ ਕਰਨਾ ਚਾਹੀਦਾ ਸੋ ਇਹ ਸਭ ਤੋਂ ਮੁੱਖਤ ਸੇਵਾ ਔਰ ਅੱਗੋਂ ਸੇਵਾ ਦੇ ਨਾਲ ਨਾਲ ਅਗਲੀ ਸੋਚ ਜਿਹੜਾ ਕਿ ਸਾਡਾ ਅੱਜ ਦਾ ਹੈ ਕਿ ਅਗਲੀ ਸੋਚ ਉਹਦੇ ਬਾਰੇ ਸਾਰੀ ਪਲੈਨਿੰਗ ਹੁੰਦੀ ਹੈ ਸੋ ਪ੍ਰਮਾਤਮਾ ਕਰੇ ਇਹ ਜਿਹੜਾ ਕੰਮ ਹੈ ਜਿਹੜਾ ਅਸੀਂ ਵੀ ਮੀੜਾ ਚੱਕਿਆ ਹੈ ਕਿ ਅਸੀਂ ਚੰਗੀ ਤਰ੍ਹਾਂ ਨਿਭਾ ਸਕੀਏ ਔਰ ਸਾਡੇ ਜਿਹੜੇ ਟੀਮ ਜਿਹੜੀ ਬੱਚੇ ਇਹ ਡਾਕਟਰ ਰੋਤਕ ਤੋਂ ਆਏ ਹੈ ਡਾਕਟਰ ኤਮਜ਼ ਬਠਿੰਡਾ ਤੋਂ ਆਏ ਹੈ ਡਾਕਟਰ ਪਿੰਸ ਜਲੰਧਰ ਤੋਂ ਆਏ ਹੈ ਤੋਂ ਇਹ ਸਾਰੇ ਜਿਹੜੇ ਐਸੇ ਕਰਕੇ ਆਏ ਹੈ ਸੇਵਾ ਤਜਰਬਾ ਤੇ ਅਗਲੀ ਸੋਚ ਸਭ ਤੋਂ ਪਹਿਲਾਂ ਸਾਰਿਆਂ ਨੂੰ જય ਸ਼ੇਰੀ RAM ਅੱਜ ਫਤੇਗੜ ਚੂਰੀਆਂ ਦੇ ਵਿੱਚ ਬ੍ਰਾਹਮਣ ਸਭਾ ਭਵਨ ਬ੍ਰਾਹਮਣ ਸਭਾ ਦੀ ਟੀਮ ਵੱਲੋਂ ਰਾਸ਼ਟਰੀ ਸੇਮ ਸੇਵਕ ਸੰਗ ਔਰ ਸੇਵਾ ਭਾਰਤੀ ਦੀ ਟੀਮ ਦੇ ਵੱਲੋਂ ਹਰ ਸਾਲ ਇੱਥੇ ਮੈਡੀਕਲ ਕੈਂਪ ਲਗਾਇਆ ਜਾਂਦਾ ਔਰ ਅੱਜ ਫਤੇਗੜ ਚੂਰੀਆਂ ਬ੍ਰਾਹਮਣ ਸਭਾ ਦੇ ਵਿੱਚ ਮੈਡੀਕਲ ਕੈਂਪ ਦੇ ਵਿੱਚ ਜਿਹੜੇ ਡਾਕਟਰਾਂ ਦੀ ਟੀਮ ਆਈ ਆ ਉਹ ਜਿਸ ਤਰ੍ਹਾਂ ਪੀਜੀਆਈ ਰੋहतक ਤੋਂ ਡਾਕਟਰ ਅਨੂਪ ਜੀ ਏਮਸ ਜਲੰਧਰ ਤੋਂ ਡਾਕਟਰ ਮਾਨਵ ਜੀ ਏਮਸ ਬਠਿੰਡਾ ਤੋਂ ਗੁਰਦੀਪ ਜੀ ਲਖਸ਼ੇ ਸ਼ੇਰ ਜੀ ਪਿੰਸ ਤੋਂ ਸੈਂਚਲੀ ਜੀ ਐਸ਼ਲੀਨ ਐਸ਼ਲੀਨ ਜੀ ਇਹਨਾਂ ਸਾਰਿਆਂ ਦੀ ਟੀਮ ਔਰ ਅੰਮ੍ਰਿਤਸਰ ਤੋਂ ਡਾਕਟਰ ਕਰਨ ਸ਼ਰਮਾ ਜੀ ईएनटी ਸਪੈਸ਼ਲਿਸਟ ਫਤਿਹਗੜ੍ਹ ਦੇ ਵਿੱਚ ਪੇਸ਼ੈਂਟ ਮਰੀਜ਼ਾਂ ਦਾ ਚੈੱਕਅਪ ਕਰਨ ਵਾਸਤੇ ਆਏ ਔਰ ਲੋਕਾਂ ਨੇ ਇਸ ਕੈਂਪ ਦਾ ਬਹੁਤ ਲਾਭ ਲਿਆ ਵਾ ਮੈਂ ਸਾਰਿਆਂ ਨੂੰ ਇਹੋ ਅਪੀਲ ਕਰਨਾ ਚਾਹੁੰਨਾ ਵਾ ਇਸ ਟਾਈਮ ਸਮਾਜ ਦੇ ਵਿੱਚ ਮੈਡੀਕਲ ਤੇ ਸਿੱਖਿਆ ਦੋ ਚੀਜ਼ਾਂ ਬਹੁਤ ਜ਼ਰੂਰੀ ਹੋ ਚੁੱਕੀਆਂ ਨੇ ਔਰ ਬਹੁਤ ਕੋਸਟਲੀ ਹੋਣ ਕਰਕੇ ਗਰੀਬਾਂ ਦੀ ਪਹੁੰਚ ਤੋਂ ਦੂਰ ਹੁੰਦੀਆਂ ਜਾਣੀਆਂ ਔਰ ਮੈਂ ਸਾਰੇ ਸਮਾਜਿਕ ਸੰਸਥਾਵਾਂ ਔਰ ਧਾਰਮਿਕ ਸੰਸਥਾਵਾਂ ਨੂੰ ਕਹਾਂਗਾ ਕਿ ਉਹ ਵੀ ਇਸੇ ਤਰ੍ਹਾਂ ਦੇ ਮੈਡੀਕਲ ਕੈਂਪਾਂ ਨੂੰ ਆਯੋਜਨ ਕਰਕੇ ਤੇ ਜਿੰਨਾ ਅਸੀਂ ਗਰੀਬ ਲੋਕਾਂ ਦਾ ਇਸ कितने फायदा कर सकते हैं जरूर करना चाहिए सबू धन्यवाद आज ब्राह्मण सभा फतेहगढ़ चुड़िया में मेडिकल कम कैंप लगाया जा रहा है जिसमें हमारे अमृतसर से करण शर्मा जी डॉक्टर जी आए हैं और साथ में बठिंडा से टीम आई है और जलंधर से मरता टीम आई है इसमें ज़्यादा से ज़्यादा मरीजों को देखा जा रहा है और उनको फ्री मेडिसिन दी जा रही है और जो भी टेस्ट किए जा रहे हैं वो भी फ्री किए जा रहे हैं ਔਰ ਕੋਈ ਸੁਝਾਅ ਵੀ ਉਹਨਕੋ ਡਾਕਟਰਾਂ ਦੀ ਦਲ ਸੇ ਐਸੇ ਹੀ دیے ਜਾ ਰਹੇ ਹਨ ਤਾਂ ਕਿ ਉਹ ਆਪਣਾ ਸਾਈਟੈਂਸ ਇਲਾਜ ਕਰਵਾ ਸਕੇ ਮੈਂ ਇਸ ਕੈਂਪ ਵਿੱਚ ਐਜ਼ ਅ ਪੇਸ਼ੈਂਟ ਆਇਆ ਮੈਨੂੰ ਬਹੁਤ ਚੰਗਾ ਲੱਗਾ ਸ਼੍ਰੀ ਬ੍ਰਾਹਮਣ ਸਭਾ ਵੱਲੋਂ ਫਤਿਹਗੜ ਚੂੜੀਆਂ ਵਿੱਚ ਇਹ ਕੈਂਪ ਲਗਾਇਆ ਗਿਆ بڑے ਵੱਡੇ ਡਾਕਟਰ ਆਏ ਨੇ ਜਿਹੜੀਆਂ ਸੰਸਥਾਵਾਂ ਹੁੰਦੀਆਂ ਨੇ ਇਹ ਸਮਾਜ ਸੇਵਾ ਵਾਸਤੇ ਦੀਆਂ ਨੇ ਜਦੋਂ ਇਹ ਫਤਿਹਗੜ ਵਰਗੇ ਛੋਟੇ ਸ਼ਹਿਰ ਵਿੱਚ ਆਉਂਦੇ ਨੇ ਇਹ ਬਹੁਤ ਚੰਗੇ ਲੱਗਦੇ ਨੇ ਲੋਕਾਂ ਨਾਲ ਜੁੜਨਾ ਚਾਹੀਦਾ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਆ ਜਿਹੜੀਆਂ ਸੰਸਥਾਵਾਂ ਦੀ ਆਮਦਨ ਹੁੰਦੀ ਆ ਜਦੋਂ ਇਹ ਸਮਾਜ ਭਲਾਈ ਦੀ ਖੱਤੀ ਆਉਂਦੀ ਆ ਇਹ ਬਹੁਤ ਚੰਗੀ ਗੱਲ ਆ ਮੈਂ ਨਿਰੰਦਰ ਪਾਲ ਦੀ ਮੈਂ ਕੈਂਪ ਚ ਆਇਆ ਵਾਂ ਬਹੁਤ ਵਧੀਆ ਸਿਸਟਮ ਰੱਖਿਆ ਵਧੀਆ ਵਧੀਆ ਦਵਾਈਆਂ ਮਿਲਦੀਆਂ ਤੇ ਵਧੀਆ ਹਰ ਹਾੜ ਮਹੀਨੇ ਕੈਂਪ ਲੱਗਣਾ ਚਾਹੀਦਾ ਤੇ ਸਾਰੇ ਅਗਰੀਮੈਂਟ ਸੁਟਾ ਮਿਲਣੋਂ ਨਹੀਂ ਜੈਦੀ ਸੁਟਾ ਮੈਨੂੰ ਨਹੀਂ ਜੈਦੀਆਂ ਸਾਰੇ ਅਗਰੀਬਾ ਘਰਦਿਆਂ ਨੂੰ ਜੈ ਨਹੀਂ ਮੈਂ ਆਉਣੀ ਆ ਅੱਜ ਤੇ ਦਿਦਵਾਈ ਨਾ ਬਹੁਤ ਵਧੀਆ ਲੱਗਾ ਜੀ ਅੱਜ ਜਿਵੇਂ ਕਿ ਅੱਜ ਰਾਸ਼ਟਰੀ ਸਹਿਯੋਗ ਸੰਗ ਔਰ ਸੇਵਾ ਭਾਰਤੀ ਦੇ ਸਲੋਗਨ ਨਾਲ ਬ੍ਰਾਹਮਣ ਸਭਾ ਵਿੱਚ ਇੱਕ ਮੈਡੀਕਲ ਕੈਂਪ ਲਗਾਇਆ ਗਿਆ ਹੈ ਜਿਵੇਂ ਕਿ ਬ੍ਰਾਹਮਣ ਸਭਾ ਪਹਿਲਾਂ ਵੀ ਸਮਾਜਿਕ ਔਰ ਧਾਰਮਿਕ ਕਾਰਜ ਕਰਦੀ ਰਹੀ ਹੈ ਤੇ ਇਸ ਵਾਰ ਅਸੀਂ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਵਾ ਇਸ ਵਿੱਚ ईएनटी ਦੇ ਡਾਕਟਰ ਔਰ ਜਨਰਲ ਮੈਡੀਸਨ ਦੇ ਡਾਕਟਰ ਵਿਸ਼ੇਸ਼ ਤੌਰ ਤੇ ਇੱਥੇ ਆਏ ਆ ਤੇ ਅਸੀਂ ਦਵਾਈਆਂ ਉਹਨਾਂ ਰਿਜਾਂ ਨੂੰ ਦਵਾਈਆਂ ਅਤੇ ਜ਼ਰੂਰੀ ਟੈਸਟ ਆ ਉਹ ਬਿਲਕੁਲ ਫ੍ਰੀ ਕਿਤੇ ਗਏ ਨੇ ਧੰਨਵਾਦ